ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਚੋਣਾਂ ਤੇ ਬਲਾਕ ਸਮਿਤੀ ਚੋਣਾਂ ਦਾ VOTING ਦਾ ਦਿਨ ਸੀਗਾ, ਤਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਿਹੜੇ ਛਿਟਪੁਟ ਘਟਨਾਵਾਂ ਤੋਂ ਬਾਅਦ ਲਗਭਗ 4 ਵੱਜ ਚੁੱਕੇ ਨੇ, ਤਾਂ ਵੋਟ ਜਿਹੜੇ ਆ ਮੁਕੰਮਲ ਹੋ ਚੁੱਕੇ ਨੇ, ਵੋਟਾਂ ਪੈਣ ਦੀ ਪ੍ਰਕਿਰਿਆ ਜਿਹੜੀ ਖਤਮ ਹੋ ਚੁੱਕੀ ਹੈ। ਤੇ ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਮੈਰਾ ਦੇ ਵਿੱਚ ਮੌਜੂਦ ਹੈਗੇ, ਜਿੱਥੇ ਕਿ 850 ਦੇ ਕਰੀਬ ਵੋਟਾਂ ਹੈਗੀਆਂ ਸੀਗੀਆਂ। ਤਾਂ ਪੂਰੇ ਪਿੰਡ ਨੇ ਪਹਿਲਾਂ ਹੀ ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦਿੱਤਾ ਗਿਆ ਸੀਗਾ ਕਿ ਆਪਾਂ ਕਿਸੇ ਵੀ ਵੋਟਾਂ ਜਿਹੜੀਆਂ ਸਾਰੀਆਂ ਉਹ ਵੋਟਾਂ ਦਾ ਬਾਈਕਾਟ ਆਪਾਂ ਕਰਾਂਗੇ। ਤੁਸੀਂ ਦਿਖਾ ਰਹੇ ਹਾਂ, ਇੱਥੇ ਬੈਨਰ ਲੱਗਿਆ ਹੋਇਆ, ਬੈਨਰ ਦੇ ਵਿੱਚ ਲਿਖਿਆ ਹੋਇਆ, "ਰੋਡ ਨਹੀਂ ਤਾਂ ਵੋਟ ਨਹੀਂ।" ਸਾਰੇ ਹੀ ਸਮੂਹ ਪਿੰਡ ਵਾਸੀਆਂ ਵੱਲੋਂ ਜਿਹੜਾ ਆ ਇਹ ਫੈਸਲਾ ਲਿੱਤਾ ਗਿਆ ਸੀਗਾ। ਤਾਂ 4 ਵੱਜ ਚੁੱਕੇ ਨੇ ਤੇ ਹੁਣ ਤੱਕ 0% ਜਿਹੜੀ VOTING ਹੈ ਉਹ ਇੱਥੇ ਹੋਈ ਹੈ। ਤਸਵੀਰਾਂ ਦਿਖਾ ਰਿਹਾ ਕਿ ਸਾਰੇ ਹੀ ਪਿੰਡ ਵਾਸੀ ਇੱਥੇ ਇਕੱਠੇ ਹੋਏ ਨੇ। ਇਹਨਾਂ ਦਾ ਰੋਸ ਇੱਕੋ ਹੀ ਹੈ ਕਿ ਜਿਹੜਾ ਇਹਨਾਂ ਦਾ ਰੋਡ ਹੈਗਾ ਪਿਛਲੇ ਲੰਬੇ ਸਮੇਂ ਤੋਂ ਟੁੱਟਿਆ ਹੋਇਆ, ਜਿਸ ਕਰਕੇ ਕਾਫੀ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਤਾਂ ਜਿਸ ਕਰਕੇ ਇਹਨਾਂ ਵੱਲੋਂ ਬਾਈਕਾਟ ਕੀਤਾ ਗਿਆ ਤੇ ਇਹਨਾਂ ਨੂੰ ਚੇਤਾਵਨੀ ਵੀ ਇਹਨਾਂ ਵੱਲੋਂ ਦਿੱਤੀ ਗਈ ਹੈ ਕਿ ਇੱਥੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਇਲੈਕਸ਼ਨ ਸੀਗੇ ਤੇ 2027 ਦੇ ਤੱਕ ਜੇਕਰ ਇਹਨਾਂ ਦਾ ਰੋਡ ਨਾ ਬਣਿਆ ਤਾਂ ਦੁਬਾਰਾ ਬਾਈਕਾਟ ਕੀਤਾ ਜਾਵੇਗਾ ਤੇ ਬਾਕੀ ਪਿੰਡਾਂ ਨੂੰ ਵੀ ਜਿਹੜਾ ਨਾਲ ਲਿੱਤਾ ਜਾਵੇਗਾ। ਤਸਵੀਰਾਂ ਸਕੂਲ ਦੇ ਅੰਦਰ ਦੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਸਕੂਲ ਦੇ ਵਿੱਚ ਸਟਾਫ ਤਾਂ ਪਹੁੰਚਿਆ ਹੋਇਆ, ਪਰ ਕੋਈ ਵੀ ਵੋਟਰ ਜਿਹੜਾ ਵੋਟ ਪਾਉਣ ਵਾਸਤੇ ਨਹੀਂ ਆਇਆ। ਇਹ ਪਿੰਡ ਵਾਸੀਆਂ ਦਾ ਇੱਕ ਏਕਾ ਮੰਨੀਏ ਤਾਂ ਕੋਈ ਵੀ ਪਿੰਡ ਵਾਸੀ ਜਿਹੜਾ ਵੋਟ ਕਰਨ ਨਹੀਂ ਆਇਆ, ਤਾਂ ਸਰਕਾਰ ਦੇ ਅੱਗੇ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਸਟਾਫ ਜਿਹੜਾ ਅੰਦਰ ਬੈਠਿਆ ਹੋਇਆ ਹੈ। ਸਵੇਰੇ 8 ਵਜੇ ਤੋਂ ਲਗਾਤਾਰ ਸਟਾਫ ਇੱਥੇ ਹੈਗਾ ਤਾਂ 4 ਵੱਜ ਚੁੱਕੇ ਨੇ, ਕੋਈ ਵੀ ਵੋਟਰ ਜਿਹੜਾ ਵੋਟ ਕਰਨ ਲਈ ਨਹੀਂ ਆਇਆ। ਅਧਿਕਾਰੀ ਜਿਹੜੇ ਇੱਥੇ ਮੌਜੂਦ ਨੇ, ਕੁਝ ਪਿੰਡ ਵਾਸੀਆਂ ਦਾ ਰੋਸ ਹੈ ਕਿ ਕੋਈ ਵੀ ਲੀਡਰ ਜਾਂ ਅਧਿਕਾਰੀ ਉਹਨਾਂ ਨੂੰ ਪੁੱਛਣ ਤੱਕ ਨਹੀਂ ਆਇਆ ਕਿ ਇਹਨਾਂ ਵੱਲੋਂ ਪਹਿਲਾਂ ਹੀ ਇੰਟੀਮੇਸ਼ਨ ਦਿੱਤਾ ਗਿਆ ਸੀਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ ਇਸ ਬਾਈਕਾਟ ਦੇ ਦੁਆਰਾ।
ਗੱਲ ਇਹ ਵੀ ਸਾਡਾ ਬਾਈਕਾਟ ਜਿਹੜਾ ਸੀ ਰੋਡ ਕਰਕੇ ਹੀ, ਸੁਜਾਨਪੁਰ ਤੋਂ ਲੈ ਕੇ ਜਗਿਆਲ ਤੱਕ ਜਿਹੜਾ ਰੋਡ ਹੈ, ਉਹਦੀ ਕੋਈ ਸਾਰ ਨਹੀਂ ਕਿਸੇ ਨੇ ਲਈ, ਕਿਸੇ ਨੇ ਵੀ ਸਾਰ ਨਹੀਂ ਉਹ ਰੋਡ ਦੀ ਲਈ। ਇਸ ਕਰਕੇ ਸਾਰੇ ਪਿੰਡ ਦਾ ਬਾਈਕਾਟ ਜਿਹੜਾ ਸੀ, ਇੱਥੇ ਨਗਰ ਬੁਲਾ ਕੇ, ਆਪਣੇ ਪਿੰਡ ਦੀ ਗ੍ਰਾਮ ਸਭਾ ਬੁਲਾ ਕੇ ਉਹਨਾਂ ਬਾਈਕਾਟ ਕੀਤਾ ਲਿਖਤੀ ਤੌਰ ਤੇ। ਅੱਜ ਉਹਦਾ ਪੂਰਾ ਅਸਰ ਪਿੰਡ ਨੇ, ਕੋਈ ਬੰਦੇ ਨੇ ਕਿਸੇ ਨੂੰ ਨਹੀਂ ਕਿਹਾ ਵੋਟ ਪਾਉਣ ਆਓ।
ਕੋਈ ਬੰਦੇ ਘਰੋਂ ਹੀ ਨਹੀਂ ਆਇਆ। ਹਰ ਬੰਦੇ ਨੇ ਪੂਰੇ, ਨਾਲੇ ਤੁਹਾਡੇ ਮੀਡੀਆ ਦਾ ਵੀ ਦੱਸਣਾ ਚਾਹੁੰਦੇ ਹਾਂ, ਸਾਰੇ ਪਿੰਡ ਦਾ ਵੀ ਆਪਣੇ ਧੰਨਵਾਦ ਕਰਨਾ ਚਾਹੁੰਦੇ ਹਾਂ, ਛੋਟੇ ਤੋਂ ਲੈ ਕੇ ਵੱਡੇ ਬੱਚੇ ਤੱਕ ਵੀ, ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਬੰਦ ਦੇ ਵਿੱਚ। ਹੁਣ ਲਗਭਗ 4 ਵੱਜਣ ਲੱਗੇ ਆ, ਇੱਕ ਵੀ ਬੰਦਾ ਵੋਟ ਪਾਉਣ ਇੱਥੇ ਬੂਥ ਤੇ ਨਹੀਂ ਆਇਆ। ਤੇ ਸਾਰੇ ਸਾਥੀ ਵਧਾਈ ਦੇ ਪਾਤਰ ਹੈ ਜਿਹੜੇ ਪਿੰਡ ਵਾਲੇ ਨਹੀਂ ਵੋਟ ਪਾਉਣ ਆਏ। ਤੇ ਸਰਕਾਰ ਜਿਹੜੇ ਪਤਵੰਤੇ ਸੱਜਣ ਆ ਜਾਂ ਜਿਹੜੇ ਵੀ ਉੱਥੇ ਤੋਂ ਨੁਮਾਇੰਦੇ ਆ, ਉਹਨਾਂ ਨੂੰ ਬੇਨਤੀ ਕਰਨੀ ਆਪਾਂ ਵੀ ਅੱਗੇ 27 ਇਲੈਕਸ਼ਨ ਆ ਰਿਹਾ, ਉਹ ਤੋਂ ਪਹਿਲਾਂ ਪਹਿਲਾਂ ਇਹਦਾ ਰੋਡ ਦਾ ਸੋਚ ਲਓ, ਕੁਝ ਬਣਾ ਲਓ। ਜੇ ਨਹੀਂ ਬਣਾਇਆ ਤੇ ਫਿਰ 27 ਦੇ ਵਿੱਚ ਮੁੜ ਕੇ ਇਹੀ ਹਾਲ ਹੋਏਗਾ। ਜੇ 27 ਤੇ 29 ਤੱਕ ਵੀ ਇਹੀ ਹਾਲ ਹੋਏਗਾ। ਫਿਰ 27 ਜਾਂ 29 ਦੇ ਵਿੱਚ ਅਸੀਂ ਆਪਣੇ ਪਿੰਡ ਦਾ ਨਹੀਂ ਕਰਾਂਗੇ ਇਕੱਲਾ। ਅਸੀਂ ਤੇ ਕਿਸੇ ਪਿੰਡ ਨੂੰ ਕੋਈ ਰਿਕੁਐਸਟ, ਕੋਈ ਬੇਨਤੀ ਨਹੀਂ ਕੀਤੀ ਕਿ ਸਾਡੇ ਨਾਲ ਸਾਡਾ ਸਾਥ ਦਿਓ। ਗਾਂਹ ਤੋਂ ਸਾਰਿਆਂ ਨੂੰ ਬੇਨਤੀ ਕਰਾਂਗੇ ਆਪਾਂ, ਜਿੰਨੇ ਪਿੰਡ ਆਪਾਂ ਨੂੰ ਆੜਾ ਰਾਣੀਪੁਰ, ਹਰ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਪੂਰਾ ਵਿਰੋਧ ਕਰਾਂਗੇ ਵੀ ਜਿੰਨੇ ਚਿਰ ਸੜਕ ਨਹੀਂ ਬਣਦੀ, ਉਨੇ ਚਿਰ ਵੋਟ ਨਹੀਂ ਪਾਈ ਜਾਵੇ। ਤੇ ਇਸ ਕਰਕੇ ਸਾਰੇ ਸਾਥੀਆਂ ਧੰਨਵਾਦ ਪਿੰਡ ਵਾਲਿਆਂ ਦਾ, ਜਿੰਨੇ ਵੀ ਆਏ ਆ, ਜਿਨ੍ਹਾਂ ਨੇ ਵੋਟ, ਜਾਣੀ ਕਿ ਘਰੋਂ ਆਇਆ ਹੀ ਕੋਈ ਨਹੀਂ ਵੋਟ ਪਾਉਣ ਬਹੁਤ। ਤੇ ਕੋਈ ਵੀ ਬੰਦਾ ਸਰਕਾਰ ਦਾ ਲੀਡਰ ਜਿੰਨੇ ਵੀ ਆਏ, ਸਾਡੇ ਕੋਲ ਕੋਈ ਬੰਦਾ ਇੱਕ ਉਹ ਵੀ ਨਹੀਂ ਆਇਆ ਕਹਿਣ ਸਾਨੂੰ, ਜਿੰਨੇ ਜਦੋਂ ਤਾਂ ਅਸੀਂ ਬਾਈਕਾਟ ਕੀਤਾ ਤਾਂ ਇੱਕ ਬੰਦਾ ਸਾਨੂੰ ਕਹਿਣ ਨਹੀਂ ਆਇਆ ਵੀ ਸਾਨੂੰ ਵੋਟ ਪਾਓ ਜਾਂ ਨਹੀਂ ਪਾਓ, ਜਾਂ ਕਿਉਂ ਬਾਈਕਾਟ ਕੀਤਾ, ਨਹੀਂ ਕੀਤਾ। ਕਿਸੇ ਨੇ ਪੁੱਛਿਆ ਹੀ ਨਹੀਂ। ਜੇ ਪੁੱਛਿਆ ਨਹੀਂ ਤਾਂ ਫਿਰ ਸਾਨੂੰ ਕਿਹੜਾ ਸ਼ੌਂਕ ਲੱਗਦਾ ਵੋਟ ਪਾਉਣ ਦਾ। ਹੁਣ ਕਿਸੇ ਨੇ ਕਿਹਾ ਨਹੀਂ ਤੋਂ ਜਾਂ ਬੰਦਾ ਆ ਕੇ ਹੌਸਲਾ ਹੌਸਾਈ ਦੇ ਦਿੰਦਾ ਵੀ ਚਲੋ ਕਰਦੇ ਆ, ਕੁਝ ਨਹੀਂ ਕਰਦੇ। ਉਹ ਕੋਈ ਪੁੱਛਣ ਹੀ ਨਾ ਆਇਆ, ਕੋਈ ਪਾਰਟੀ ਵੱਲੋਂ ਕੋਈ ਨਾ ਆਇਆ। ਉਹ ਪੁੱਛਣ ਨਹੀਂ ਆਇਆ ਤੇ ਫਿਰ ਪਿੰਡਾਂ ਨਾਲ ਵੋਟ ਨਹੀਂ ਪਾਇਆ, ਰੋਸ ਉਹਨਾਂ ਦਾ ਜਾਇਜ਼ ਹੈ। ਧੰਨਵਾਦ।
ਮੇਨ ਮੁੱਦਾ ਹੀ ਸੜਕ ਦਾ ਜੀ। ਅਸੀਂ ਕੋਈ ਕਿਸੇ ਪਾਰਟੀ ਨਾਲ, ਸਾਰੇ ਜਿਹੜੇ ਨਾ ਵੱਖੋ ਵੱਖਰੇ ਪਾਰਟੀ ਨਾਲ ਸੰਬੰਧ ਰੱਖਦੇ ਨੇ, ਪਰ ਇਸ ਲਈ ਅਸੀਂ ਸਾਰੇ ਇਕੱਠੇ ਹਾਂ। ਤੇ 77 ਨੰਬਰ ਸਾਡਾ ਬੂਥ ਹੈ, 850 ਸਾਡਾ ਵੋਟ ਹੈ, ਜਿਹਦੇ ਚੋਂ ਇੱਕ ਵੋਟ ਵੀ ਸਾਡਾ ਜਿਹੜਾ ਪੋਲ ਨਹੀਂ ਹੋਇਆ। 4 ਵੱਜ ਗਏ ਨੇ ਤਕਰੀਬਨ, ਟਾਈਮ ਜਿਹੜਾ ਆ ਉਹ ਖਤਮ ਹੋ ਗਿਆ ਹੈ। ਤੇ ਇਸ ਲਈ ਤੱਕ ਸਾਡੇ ਪਿੰਡ ਨੇ ਇੰਨਾ ਬਾਈਕਾਟ ਪੂਰਾ ਕੀਤਾ ਕਿ ਇੱਕ ਵੋਟ ਵੀ ਜਿਹੜਾ ਸਾਡਾ ਨਹੀਂ ਭੁਗਤਿਆ। ਸੋ ਅਸੀਂ ਸਾਰੇ ਸਰਕਾਰ ਨੂੰ ਵੀ ਇਹ ਬੇਨਤੀ ਕਰਨੇ ਹਾਂ, ਜਿਸ ਤਰ੍ਹਾਂ ਐਤਕੀ ਕੀਤਾ, ਜੇ ਉਹਨਾਂ ਇਸ ਸਾਡੀ ਸੜਕ ਅੱਗੇ ਨਹੀਂ ਬਣਾਈ ਤੇ ਫਿਰ ਅਸੀਂ 27 'ਚ ਵੀ ਇਹੀ ਕੰਮ ਕਰਨਾ ਹੈ ਜਿਹੜਾ ਹੁਣ ਕੀਤਾ ਹੈ। ਇਸ ਕਰਕੇ ਮਿਹਰਬਾਨੀ ਕਰਕੇ ਸਾਡੀ ਇਹ ਅਗਲੇ 27 ਤੋਂ ਪਹਿਲੇ ਪਹਿਲੇ ਜਿਹੜੀ ਇਹ ਸੜਕ ਬਣਾ ਲੈਣ, ਨਹੀਂ ਤੇ ਫਿਰ ਸੋਚ ਲੈਣ ਵੀ ਜਿਸ ਤਰ੍ਹਾਂ ਐਤਕੀ ਕੀਤੀ ਹੈ ਬਾਈਕਾਟ, ਇਸੇ ਤਰ੍ਹਾਂ ਅਗਲੇ ਹੋਣਾ ਹੈ।
ਇਹ ਪਿੰਡ ਵਾਲਿਆਂ ਦੀ ਮਿਹਰਬਾਨੀ ਕਾਰਨ ਜਿਹੜਾ ਬਾਈਕਾਟ ਹੋਇਆ ਹੈ, ਇਹਦੀ ਸਰਕਾਰ ਜ਼ਿੰਮੇਵਾਰ ਹੈ, ਜਿਸ ਨੇ ਇਸ ਰੋਡ ਦਾ ਕੰਮ ਤੱਕ ਨਹੀਂ ਕਰਾਇਆ। ਜੇ ਸਾਡੇ ਵੋਟਾਂ ਦਾ ਜਿਹੜਾ ਹੱਕ ਛੀਨਿਆ, ਸਰਕਾਰ ਨੇ ਛੀਨਿਆ ਹੈ। ਇਹਦੇ 'ਚ ਪੰਚਾਇਤ ਦਾ ਕੋਈ ਦੋਸ਼ ਨਹੀਂ ਹੈ ਤੇ ਜ਼ਿੰਮੇਵਾਰ ਸਰਕਾਰ ਹੈ। ਰੋਡ ਬਣਦਾ ਤਾਂ ਅਸੀਂ ਵੋਟ ਪਾਉਂਦੇ। ਤੇ ਦੂਜੀ ਗੱਲ ਇਹ ਕਿ ਇੱਥੇ ਕੋਈ ਮੁਲਾਜ਼ਮ ਨਹੀਂ ਵੜਿਆ ਤੇ ਇਹ ਸ਼ਰਮ ਆਉਣੀ ਚਾਹੀਦੀ ਸਟੇਟ ਸਰਕਾਰ ਨੂੰ। ਸਾਡਾ ਮਤਦਾਨ ਦਾ ਜਿਹੜਾ ਹੱਕ ਇਹਨਾਂ ਨੇ ਛੀਨਿਆ ਹੈ, ਇਹਦਾ ਦੋਸ਼ੀ ਸਟੇਟ ਸਰਕਾਰ ਹੈ। ਧੰਨਵਾਦ।